ਕਈ ਕਿਸਾਨ ਵੀਰ ਇਹ ਕਹਿ ਰਹੇ ਕਿ ਯਾਰ, ਸਾਡੀ ਵੱਲ ਦੇ ਜਿਹੜੇ ਫੁੱਲ ਹੈ ਉਹ ਲੱਗ ਕੇ ਸੁੱਕ ਰਹੇ ਹੈ ਤੇ ਸਾਡੀਆਂ ਵੱਲਾਂ ਦਾ ਫਲ ਨਹੀਂ ਲੱਗ ਰਿਹਾ। ਕਿਸਾਨ ਦੋਸਤੋ, ਇੱਕ ਚੀਜ਼ ਤੁਹਾਨੂੰ ਇੱਥੇ ਸਮਝਣੀ ਪਏਗੀ ਕਿ ਜਿਹੜੀਆਂ ਵੱਲਾਂ ਨੇ ਨਾ, ਇਹਨਾਂ ਨੂੰ ਦੋ ਤਰ੍ਹਾਂ ਦੇ ਫੁੱਲ ਲੱਗਦੇ ਆ। ਇੱਕ ਤਾਂ ਨਰ ਫੁੱਲ ਹੁੰਦਾ, ਇੱਕ ਮਾਦਾ ਫੁੱਲ ਹੁੰਦਾ। ਹੁਣ ਆਹ ਜਿਹੜੇ ਫੁੱਲ ਹੈ, ਇਹ ਨਰ ਫੁੱਲ ਹੈ। ਨਰ ਫੁੱਲ ਦੇ ਥੱਲੇ ਫਲ ਨਹੀਂ ਬਣਨਾ ਹੁੰਦਾ, ਇਹਨਾਂ ਨੇ ਸੁੱਕ ਜਾਣਾ ਹੁੰਦਾ। ਜਿਹੜਾ ਆਹ ਫੁੱਲ ਹੈ, ਜਿਹਦੇ ਥੱਲੇ ਨਿੱਕੀ ਜਿਹੀ ਅੱਲ ਬਣੀ ਹੈ, ਇਹ ਅੱਲ ਦਾ ਮਾਦਾ ਫੁੱਲ ਹੈ। ਆਹ ਜਿਹੜਾ ਇਹਦੇ ਥੱਲੇ ਕੁਛ ਨਹੀਂ ਬਣਿਆ, ਇਹ ਨਰ ਫੁੱਲ ਹੈ। ਮਾਦਾ ਫੁੱਲ ਦੇ ਥੱਲੇ ਅੱਲ ਬਣੇਗੀ। ਨਰ ਫੁੱਲ ਦੇ, ਹੁਣ ਆਹ ਕੱਦੂ ਦਾ ਨਰ ਮਾਦਾ ਫੁੱਲ ਹੈ, ਉਹਦੇ ਵਿੱਚ ਕੱਦੂ ਬਣੂਗਾ। ਆਹ ਫੁੱਲ ਦੇਖੋ, ਇਹਦੇ ਥੱਲੇ ਨਿੱਕਾ ਜਿਹਾ ਕੱਦੂ ਬਣਿਆ, ਇਹ ਮਾਦਾ ਫੁੱਲ ਹੈ, ਇਹ ਤੋਂ ਕੱਦੂ ਬਣੂ। ਪਰੰਤੂ ਆਹ ਜਿਹੜਾ ਦੂਜਾ ਫੁੱਲ ਦੇਖਿਆ ਹੁਣ, ਉਹਦੇ 'ਚ ਕੱਦੂ ਨਹੀਂ ਬਣਨਾ। ਆਈਂ ਮੈਂ ਤੁਹਾਨੂੰ ਇੱਥੇ ਆਹ ਕਰੇਲਾ ਦਿਖਾਉਣਾ ਹੈ। ਕਰੇਲੇ ਦੇ ਵਿੱਚ ਦੇਖੋ ਕਿ ਤੁਹਾਡੇ ਸਾਹਮਣੇ ਇੱਕ ਆਹ ਫੁੱਲ ਹੈ, ਜਿਹਦੇ ਵਿੱਚ ਕਿ ਨਿੱਕਾ ਜਿਹਾ ਕਰੇਲਾ ਪਹਿਲਾਂ ਹੀ ਥੱਲੇ ਬਣਿਆ ਹੋਇਆ। ਇਹ ਮਾਦਾ ਫੁੱਲ ਹੈ, ਇਹਦੇ ਥੱਲੇ ਕਰੇਲਾ ਨਹੀਂ ਬਣਿਆ, ਇਹ ਨਰ ਫੁੱਲ ਹੈ। ਨਰ ਫੁੱਲ ਨੇ ਸੁੱਕਣਾ ਹੀ ਹੁੰਦਾ ਹੈ ਤੇ ਮਾਦਾ ਫੁੱਲ ਜਿਹੜਾ ਹੈਗਾ, ਉਹਦੇ ਤੋਂ ਅੱਗੇ ਕਰੇਲਾ, ਖੱਖੜੀ, ਜੋ ਵੀ ਚੀਜ਼ ਦੇ ਵੱਲ ਹੈ, ਉਹ ਚੀਜ਼ਾਂ ਬਣਦੀਆਂ। ਤਾਂ ਇਸ ਕਰਕੇ ਜੇਕਰ ਨਰ ਫੁੱਲ ਸੁੱਕਦੇ ਆ ਤਾਂ ਉਹ 'ਚ ਕੋਈ ਦਿੱਕਤ ਨਹੀਂ ਹੈਗੀ। ਜੇ ਮਾਦਾ ਫੁੱਲ ਸੁੱਕਦੇ ਆ ਤੇ ਇਹਦਾ ਮਤਲਬ ਕਿ ਜਾਂ ਕੰਧ ਦਾ ਸੇਕ ਮਾਰਿਆ ਤੁਹਾਡੇ, ਜਾਂ ਥੱਲੇ ਧਰਤੀ ਦਾ ਸੇਕ ਮਾਰਿਆ। ਧਰਤੀ ਦਾ ਸੇਕ ਤੇ ਵੱਲਾਂ ਨੂੰ ਉੱਪਰ ਚੱਕੋ, ਠੀਕ ਹੈ। ਵੈਸੇ ਤਾਂ ਇਹਦੀ ਸੇਕ ਆਇਆ ਹੀ ਨਹੀਂ ਕਿ ਆਪਾਂ ਕਿਵੇਂ ਕਹਿ ਸਕਦੇ ਸੇਕ ਮਾਰਦਾ, ਤਾਂ ਜਾਂ ਤਾਂ ਕੰਧ ਦੇ ਨੇੜੇ ਹੋਏਗਾ। ਬਾਕੀ ਧਰਤੀ ਤੇ ਵੱਲ ਨੂੰ ਵਿਛੀ ਨਾ ਰਹਿਣ ਦਿਓ, ਵੱਲ ਨੂੰ ਉੱਪਰ ਕਿਸੇ ਚੀਜ਼ ਦੇ ਉੱਤੇ ਚੜ੍ਹਾਓ, ਫਿਰ ਜਿਹੜਾ ਹੈਗਾ ਸੇਕਾ ਮਾਰਨਾ ਬੰਦ ਹੋ ਜਾਏਗਾ ਤੇ ਬੜੇ ਵਧੀਆ ਤਰੀਕੇ ਨਾਲ ਵੱਲਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਬਾਕੀ ਨਰ ਤੇ ਮਾਦਾ ਫੁੱਲ ਦੀ ਪਹਿਚਾਣ ਰੱਖਿਆ ਕਰੋ।